ਮੇਰੀ ਗੱਲ ਸੁਣੋ, ਅਕਲ ਭੜਕੋ ਦੇ ਜੇ ਨਾ। ਐਵੇਂ ਮੁੜ ਕੇ ਬੀਪੀ ਵਗੈਰਾ ਘਟੂਗਾ।
ਕੀ ਕਰਾਂ?
ਚੁੱਪ ਕਰਕੇ ਆਪਣਾ ਬੈਗ ਫੜੋ ਤੇ ਇੱਥੇ ਆਓ।
ਕੀ ਕਿਹਾ?
ਸ਼ਾਂਤੀ ਦਿਓ ਦਿਮਾਗ ਨੂੰ ਥੋੜੀ ਜਿਹੀ ਨਾਲੇ।
ਕੀ ਕਿਹਾ?
ਚੁੱਪ ਕਰਕੇ ਬੈਗ ਫੜੋ, ਦੋ ਕੱਪੜੇ ਪਾਓ ਆਪਣੇ, ਕਿਸੇ ਨੂੰ ਪਤਾ ਨਾ ਲੱਗੇ। ਚੁੱਪ ਕਰਕੇ ਇੱਥੇ ਆ ਜਾਓ।
ਦੇਖ ਪੁੱਤਰ, ਨਾ ਘਰ ਛੱਡ ਕੇ ਜਾ।
ਭਾਬੀ।
ਯਾਰ, ਸਾਰਾ ਕੰਮ ਕਰਨ ਵਾਲਾ ਪਿਆ ਈ, ਜੀ ਮਾਸਾ ਨਹੀਂ ਕਰਨ ਦਿਆ। ਇਹੀ ਕਿਤੇ ਮੈਂ ਆਪਣੇ ਪੇਕੇ ਹੁੰਦੀ ਨਾ, ਰਮਾਨ ਨਾਲ ਬਹਿਣਾ ਸੀਗਾ। ਇੰਨਾ ਖਲਾਰਾ ਪਿਆ ਈ ਇੱਥੇ।
ਕਿਰਨ।
ਹਾਂਜੀ।
ਕੀ ਕਰਦੀ ਵੀ ਪੁੱਤਰ ਤੂੰ?
ਕੁਛ ਨਹੀਂ, ਬਸ ਕੰਮ ਕਰਨ ਲੱਗੀ ਸੀ ਸਾਰਾ। ਆਹ ਵੇਖੋ, ਖਲਾਰਾ ਕਿੰਨਾ ਪਿਆ ਵਾ।
ਖਲੇਰ ਉਹੀ ਤੇ ਮੈਂ ਦੇਖਣ, ਤੂੰ ਮੋਬਾਈਲ ਜੋ ਦੇਖਣ ਡਈ ਐ, ਤੂੰ ਖਲੇਰਾ ਹੀ ਚੁੱਕ ਲਿਆ ਕੋਲੋਂ। ਇਹ ਦੇਖ, ਕੱਲ ਦੀ ਰੋਟੀ ਬਣੀ ਐ, ਉੱਤੋਂ ਤੂੰ ਤਵੇ ਦੇ ਉੱਤੇ ਰੱਖ ਦਿੱਤੀ ਐ। ਇਸ ਤਰ੍ਹਾਂ ਬੇਟਾ ਕੰਮ ਥੋੜੀ ਹੁੰਦੇ ਆ। ਦੇਖ, ਹਜੇ ਸਾਰਾ ਕੰਮ ਪਿਆ। ਤੂੰ ਇੱਕ ਪਾਸੇ ਸਬਜ਼ੀ ਰੱਖ ਤੇ ਇੱਕ ਪਾਸੇ ਬੇਟਾ ਤੂੰ ਆਟਾ ਗੁੰਨ ਲੈ, ਤੇਰੇ ਵਾਸਤੇ ਹੀ ਸੌਖ ਹੈ। ਤੂੰ ਰਸੋਈ ਦੇ ਵਿੱਚ ਮੋਬਾਈਲ ਜੋ ਦੇਖਣ ਡਈ ਐ, ਇਹ ਦੋ ਭਾਂਡੇ ਹੀ ਸਾਫ਼ ਕਰ ਲੈਂਦੀ ਤੇ ਕਿੰਨਾ ਟਾਈਮ ਬਚਦਾ ਵਾ।
ਮੰਮੀ, ਪਤਾ ਮੈਨੂੰ ਮੈਂ ਹੀ ਕਰਨਾ ਵਾ, ਹੋਰ ਕਿਹੜਾ ਇੱਥੇ ਕਰਨ ਵਾਲਾ ਵਾ? ਕੋਈ ਨਹੀਂ, ਮੈਂ ਕਰ ਲੈਂਦੀ ਆ। ਮੈਂ ਤੇ ਆਈ ਸੀਗੀ ਵੇਖਣ ਵਾਸਤੇ ਕਿ ਰਸੋਈ 'ਚ ਕਿੰਨਾ ਖਲਾਰਾ, ਜਿਤਨਾ ਪਿਆ ਛੱਡ ਕੇ ਗਈ ਉਤਨਾ ਹੀ ਆ, ਉਤਨਾ ਹੀ ਪਿਆ ਸੀਗਾ, ਬਸ ਉਹੀ ਵੇਖਣ ਦੀ ਸੀ।
ਦੇਖ ਪੁੱਤਰ, ਜੇ ਉਹੀ ਤੂੰ ਨਾਲੋਂ ਨਾਲ ਇਹ ਕੰਮ ਕੀਤਾ ਹੁੰਦਾ ਤਾਂ ਤੈਨੂੰ ਹੁਣ ਕਰਨ ਦੀ ਲੋੜ ਤਾਂ ਨਹੀਂ ਨਾ ਪੈਣੀ। ਆਰਾਮ ਨਾਲ ਤੂੰ ਆਪਣੇ ਰੂਮ 'ਚ ਜਾ ਕੇ ਬੈਠੀ ਹੋਣਾ ਸੀ। ਐਸੇ ਕਰਕੇ ਪੁੱਤਰ ਮੈਂ ਤੈਨੂੰ ਕਹਿੰਦੀ, ਜਿਹੜਾ ਕੰਮ ਹੋਵੇ ਨਾ ਨਾਲੋਂ ਨਾਲ ਸਮੇਟ ਦਿਆ ਕਰ। ਇਹ ਦੇਖ, ਰੋਟੀ ਤੂੰ ਬਣਾ ਕੇ ਗਈ ਹੈ ਨਾ, ਇੱਥੇ ਲਾਈਟਰ ਚੁੱਕਣ ਦੇ ਬਜਾਏ ਤੂੰ ਇੱਥੇ ਰੱਖ ਦੇ। ਇਹ ਕੈਂਚੀ ਤੂੰ ਇੱਥੇ ਰੱਖੀ, ਇਹ ਵੇ ਇੱਥੋਂ ਚੁੱਕ ਕੇ ਇੱਥੇ ਵੀ ਤੇ ਰੱਖੀ ਨਾ, ਇੱਥੋਂ ਚੁੱਕ ਕੇ ਤੂੰ ਇੱਥੇ ਰੱਖ ਦੇ। ਇਹ ਮਸਾਲਾ ਇੱਧਰ ਰੱਖ ਦੇ। ਇਹ ਵੇ ਤੂੰ ਕੁੜੀ ਨੂੰ ਸਮਾਨ ਇਹ ਵੇ ਦੁੱਧ 'ਚ ਪਾ ਕੇ ਦੇ ਕੇ ਗਈ ਆ, ਇੱਕ ਪੈਕਟ ਪੁੱਤਰ ਤੇਰਾ ਲੱਗਾ ਤੇ ਤੂੰ ਦੋ ਅਲਮਾਰੀ 'ਚ ਰੱਖ ਦੇ। ਇਹ ਵੇ ਲੈ, ਖਲੇਰਾ ਸਮੇਟਿਆ ਗਿਆ ਨਾ। ਇਹ ਖੰਡ ਹੈਗੀ, ਇੱਧਰ ਵੇ, ਤੈਨੂੰ ਮੈਂ ਸਮਝਾਨੀ ਆ। ਇਹਨੂੰ ਅੱਧਾ ਚੁੱਕ, ਇੱਥੇ ਵੀ ਤੇ ਰੱਖੀ ਹੋਣਾ, ਇਹ ਇਸ ਤਰ੍ਹਾਂ ਅੰਦਰ ਰੱਖ ਦੇ। ਦੇ ਖਲੇਰਾ ਚੁੱਕਿਆ ਗਿਆ, ਕਿੰਨਾ ਕੁ ਟਾਈਮ ਲੱਗਾ, ਨਾਲੇ ਗੱਲਾਂ ਵੀ ਹੋ ਗਈਆਂ ਤੇ ਨਾਲੇ ਸਮਾਨ ਵੀ ਚੁੱਕਿਆ ਗਿਆ ਵਾ।
ਚਲੋ ਠੀਕ ਆ ਮੰਮੀ, ਮੈਂ 2 ਮਿੰਟ 'ਚ ਹੀ ਆਈ।
ਕੋਈ ਹਾਲ ਦੱਸੋ, ਮੈਂ ਤਾਂ ਚੰਗੀ ਗੱਲ ਹੀ ਕਹੀ ਹੈ, ਮਿੰਟ 'ਚ ਮੂੰਹ ਬਣਾ ਕੇ ਚਲੀ ਗਈ ਹੈ। ਅੱਜ ਕੱਲ੍ਹ ਨਾ ਫਾਇਦੇ ਦੀ ਗੱਲ ਕਰੋ ਤੇ ਮਿੰਟ 'ਚ ਗੁੱਸਾ ਕਰ ਲੈਂਦੇ। ਮੈਂ ਤੈਨੂੰ ਜਾਚ ਹੀ ਸਿਖਾਨੀ ਪਈ ਐ, ਕੱਲ੍ਹ ਨੂੰ ਬਾਈ ਚਾਂਸ ਮੈਂ ਘਰ ਨਾ ਹੋਵਾਂ ਤੇ ਕੰਮ ਤੇ ਕਰ ਲਵੇ, ਕਿਸੇ ਦੇ ਨੂੰ ਗੱਲਾਂ ਨਹੀਂ ਸੁਣਨੀਆਂ ਪੈਣਗੀਆਂ। ਕੋਈ ਹਾਲ ਨਹੀਂ। ਪਰੀ।
ਹਾਂਜੀ ਦਾਦੀ।
ਬੇਟਾ, ਸ਼ਾਮ ਪੈਣ ਡਈ ਐ, ਦੁੱਧ ਗਰਮ ਕਰਦਾ?
ਨਹੀਂ ਦਾਦੀ, ਹਲੇ ਮੈਨੂੰ ਭੁੱਖ ਨਹੀਂ ਹੈਗੀ।
ਬੇਟਾ, ਭੁੱਖ ਹੋਵੇ ਚਾਹੇ ਨਾ ਆਏ, 3 ਵਜੇ ਤੂੰ ਸਕੂਲੋਂ ਆ ਜਾਂਦੀ ਐ ਤੇ ਰੋਟੀ ਖਾਧੀ ਐ, ਹੁਣ ਤੇਰਾ ਟਿਊਸ਼ਨ ਦਾ ਟਾਈਮ ਹੋਣ ਡਿਆ ਪੁੱਤਰ, ਹੁਣ ਤੂੰ ਦੁੱਧ ਪੀ ਲੈ। ਹੈਂ, ਮੰਮਾ ਤੇਰੇ ਉੱਪਰ ਗਏ ਆ ਤੇ ਤੈਨੂੰ ਮੈਂ ਦੁੱਧ ਗਰਮ ਕਰ ਦਿੰਦੀ, ਤੂੰ ਦੁੱਧ ਪੀ ਲੈ।
ਠੀਕ, ਕੋਈ ਨਹੀਂ।
ਹੂੰ।
ਹਾਂਜੀ।
ਤੇ ਨਾਲੇ ਨਾ ਜਦੋਂ ਤੂੰ ਸਕੂਲੋਂ ਆਉਂਦੀ ਹੁੰਦੀ ਹੈ ਨਾ, ਤੇ ਮੰਮੀ ਨਾਲ ਨਾ ਥੋੜੀ ਬਹੁਤੀ ਨਾ ਹੈਲਪ ਕਰਾ ਦਿਆ ਕਰ।
ਹਾਂਜੀ।
ਹੁਣ ਤੂੰ ਵੱਡੀ ਵੱਡੀ ਹੋਣ ਡਈ ਐ, ਨਾਲੇ ਤੈਨੂੰ ਕੰਮ ਦੀ ਜਾਂਚ ਵੀ ਆ ਜਾਏਗੀ ਸਾਰੇ ਕੰਮ ਦੀ, ਤੇ ਨਾਲੇ ਮੰਮੀ ਦੀ ਹੈਲਪ ਵੀ ਹੋ ਜਾਏਗੀ।
ਠੀਕ ਹੈ ਦਾਦੀ।
ਤੂੰ ਨਾ ਆਪਣੀ ਮੰਮੀ ਦਾ ਨਾ ਕਹਿਣਾ ਮੰਨਿਆ ਕਰ ਮੇਰਾ ਪੁੱਤਰ, ਹੈਂ?
ਹਾਂਜੀ।
ਤੇ ਗੱਲ ਗੱਲ ਤੇ ਨਾ ਰੁੱਸਿਆ ਨਾ ਕਰ, ਤੇ ਤੈਨੂੰ ਕੋਈ ਵੀ ਚੀਜ਼ ਦੀ ਲੋੜ ਹੋਵੇ ਨਾ, ਤੂੰ ਮੈਨੂੰ ਦੱਸਿਆ ਕਰ, ਦਾਦੀ ਜੀ ਮੈਂ ਇਹ ਲੈਣਾ ਵਾ, ਤੈਨੂੰ ਮੈਂ ਆਪੇ ਲਿਆ ਦਾਂ ਕਰਾਂਗੀ। ਠੀਕ ਹੈ?
ਪਰੀ, ਚੱਲ ਅੰਦਰ ਚੱਲ, ਮੇਰੇ ਵੱਲ ਕੀ ਵੇਖੀ ਜਾਨੀ ਆ? ਚੱਲ ਆ, ਮੈਂ ਤੇਰੇ ਨਾਲ ਗੱਲ ਕਰਨੀ ਸੀ ਕੋਈ।
ਦਾਦੀ, ਮੈਂ ਆਉਂਦੀ ਹਾਂ।
ਚੱਲ, ਦਾਦੀ ਨੂੰ ਕੀ ਪੁੱਛਣਾ ਵਾ?
ਇਹਨੂੰ ਕੀ ਹੋ ਗਿਆ? ਬਹੁਤ ਬੋਲਣ ਲੱਗ ਪਈ ਹੈ। ਮੈਂ ਤੇ ਕੁੜੀ ਨੂੰ ਕੁਛ ਕਿਹਾ ਵੀ ਨਹੀਂ। ਐਡੀ ਪਿਆਰੀ ਮੇਰੀ ਪੋਤੀ ਹੈ, ਪਤਾ ਨਹੀਂ ਇਹ ਕੀ ਸਮਝਦੀ ਹੈ। ਇਹਨੂੰ ਚੰਗੀ ਗੱਲ ਵੀ ਕਰਨੀ ਹੈ ਤੇ ਉਹ ਵੀ ਪੁੱਠੀ ਲੈ ਜਾਂਦੀ ਹੈ। ਕੋਈ ਹਾਲ ਨਹੀਂ ਇਸ ਕੁੜੀ ਦਾ। ਚਲ ਮੈਂ ਤੇ ਕਰਾਂ ਕੰਮ, ਜੇ ਇਹਨੂੰ ਕੁਛ ਕਿਹਾ ਤੇ ਇਹਨੇ ਫਿਰ ਗਲਤ ਮਤਲਬ ਸਮਝ ਲੈਣਾ ਵਾ। ਬਣਾਵਾਂ ਰੋਟੀ ਜਾ ਕੇ ਕੁੜੀ ਵਾਸਤੇ। ਪਰੀ, ਦੁੱਧ ਦਵਾਂ ਪੁੱਤਰ?
ਤੂੰ ਆ ਇੱਧਰ ਅੰਦਰ, ਇੱਧਰ ਆ, ਮੇਰੀ ਗੱਲ ਸੁਣ। ਆ ਦਾਦੀ ਕੀ ਪੱਟੀਆਂ ਪੜ੍ਹਾਉਂਦੀ ਸੀਗੀ ਤੈਨੂੰ? ਮੈਨੂੰ ਸਾਰਾ ਪਤਾ ਵਾ, ਇਹੋ ਹੀ ਤੈਨੂੰ ਕਹਿੰਦੀ ਹੋਣੀ ਆ, ਆਪਣੀ ਮਾਂ ਦੀ ਕੋਈ ਗੱਲ ਨਾ ਸੁਣਿਆ ਕਰ।
ਉਹਨਾਂ ਨੇ ਤੇ ਕੁਛ ਵੀ ਉਹ ਨਹੀਂ।
ਚੁੱਪ ਕਰ ਜਾ, ਮੇਰੀ ਗੱਲ ਸੁਣ, ਆਪਣੀ ਮਾਂ ਦੀ ਗੱਲ ਨਾ ਸੁਣਿਆ ਕਰ, ਆਪਣੀ ਮਾਂ ਦੇ ਨਾਲ ਕੰਮ 'ਚ ਹੱਥ ਨਾ ਵਟਾਇਆ ਕਰ। ਸਾਰਾ ਦਿਨ ਵਿਹਲੀ ਰਹਿੰਦੀ ਆ, ਤੇਰੀ ਕੰਮ ਕਰਨ ਦੀ ਉਮਰ ਨਾ ਨਾ ਤੂੰ ਥੋੜਾ ਬਹੁਤਾ ਆਪਣੀ ਮਾਂ ਦੇ ਨਾਲ ਹੈਲਪ ਵੀ, ਚੁੱਪ ਕਰ ਜਾ, ਥੋੜਾ ਬਹੁਤਾ ਆਪਣੀ ਮਾਂ ਨਾਲ ਹੈਲਪ ਵੀ ਕਰਾ ਦਿਆ ਕਰ।
ਉਹ ਤੇ ਮੈਨੂੰ
ਆਪਣੀ ਦਾਦੀ ਦੀਆਂ ਗੱਲਾਂ 'ਚ ਨਾ ਇਹ ਤੋਂ ਜਿੰਨਾ ਦੂਰ ਰਹਿਣਾ ਨਾ ਓਨਾ ਹੀ ਦੂਰ ਰਹਿ। ਮੈਨੂੰ ਪਤਾ ਵਾ ਇਹ ਤੈਨੂੰ ਮੇਰੇ ਖਿਲਾਫ ਭੜਕਾਉਂਦੀ ਆ, ਤੇ ਮੈਂ ਨਹੀਂ ਚਾਹੁੰਦੀ, ਤੂੰ ਮੇਰੀ ਕੱਲੀ ਕੱਲੀ ਧੀ ਆ ਤੇ ਤੂੰ ਮੇਰੀ ਬਾਗੀ ਹੋ ਜਾਏ ਇਸ ਘਰ ਦੇ ਵਿੱਚ।
ਓਹੋ ਮੰਮੀ,
ਚੁੱਪ ਕਰ ਜਾ, ਮੈਨੂੰ ਸਾਰਾ ਪਤਾ ਵਾ। ਤੂੰ ਨਾ ਦਾਦੀ ਦੀ ਚੇਲੀ ਨਾ ਬਣ ਜ਼ਿਆਦਾ। ਰਹਿਣਾ ਤੇ ਤੂੰ ਮੇਰੇ ਕੋ ਆ ਕਿ ਦਾਦੀ ਕੋ ਰਹਿਣਾ ਵਾ? ਰੋਟੀ ਜਦੋਂ ਖਾਣੀ ਹੁੰਦੀ ਉਦੋਂ ਤੇ ਤੂੰ ਮੇਰੇ ਕੋ ਆ ਜਾਂਦੀ ਆ, ਉਦੋਂ ਨਹੀਂ ਤੈਨੂੰ ਦਾਦੀ ਦਾ ਚੇਤਾ ਆਉਂਦਾ, ਉਦੋਂ ਨਹੀਂ ਦਾਦੀ ਬਣਾ ਕੇ ਦਿੰਦੀ। ਹੁਣ ਤੂੰ ਆ ਗਈ ਆ।
ਮੰਮਾ, ਉਹਨਾਂ ਨੇ ਮੈਨੂੰ ਕੁਝ ਕਿਹਾ ਹੀ।
ਚੁੱਪ ਕਰ ਜਾ, ਮੈਨੂੰ ਪਤਾ ਵਾ ਉਹਨਾਂ ਨੇ ਕੀ ਕਿਹਾ ਤੇ ਕੀ ਨਹੀਂ ਕਿਹਾ। ਆ ਇੰਨੇ ਕੱਪੜੇ ਪਏ ਆ, ਇੱਕ ਅੱਧਾ ਕੱਪੜਾ ਆਪਣੇ ਆਪਣੇ ਕਮਰਿਆਂ ਦੇ ਵਿੱਚ ਹੀ ਰੱਖ ਲਿਆ ਕਰ। ਫੋਨ 'ਚ ਵੜੀ ਰਿਹਾ ਕਰ ਸਾਰੀ ਦਿਹਾੜੀ ਤੂੰ। ਬਸ ਫੋਨ ਜਦੋਂ ਵੇਖੋ ਫੋਨ, ਜਦੋਂ ਵੇਖੋ ਫੋਨ। ਆ ਸਹੇਲੀਆਂ ਦੇ ਨਾਲ ਨਾ ਆਪਣਾ ਘੱਟ ਕਰ ਦੇ ਤੂੰ ਫੋਨ।
ਸਹੇਲੀਆਂ ਤੇ ਕਿਹੜੀ ਗੱਲੋਂ ਆਈ ਜਾਂਦੇ ਹੋ? ਉਹਨਾਂ ਨੇ ਕੀ ਕਹਿਤਾ ਤੁਹਾਨੂੰ?
ਉਹ ਉਹਨਾਂ ਕਰਕੇ ਤੂੰ ਘਰ ਦੇ ਕੰਮ ਨਹੀਂ ਕਰਾਉਂਦੀ ਮੇਰੇ ਨਾਲ। ਤੇ ਨਾਲੇ ਮੇਰੀ ਗੱਲ ਧਿਆਨ ਨਾਲ ਸੁਣ ਲੈ, ਦਾਦੀ ਤੋਂ ਦੂਰ ਰਹਿਣਾ ਤੇ ਮੇਰੇ ਖਿਲਾਫ।
ਪਰ ਦਾਦੀ ਤੇ ਮੰਮਾ ਮੈਨੂੰ ਕੁਝ ਕਹਿੰਦੇ।
ਚੁੱਪ ਕਰ ਜਾ। ਤੈਨੂੰ ਦਾਦੀ ਮੈਨੂੰ ਪਤਾ ਕੀ ਕਹਿੰਦੇ ਸੀਗੇ ਕਿ ਆਪਣੀ ਮੰਮੀ ਦੇ ਨਾਲ ਹੈਲਪ ਨਾ ਕਰਾਇਆ ਕਰ ਕੰਮ ਦੀ, ਮੰਮੀ ਤੋਂ ਦੂਰ ਰਿਹਾ ਕਰ, ਇਹਨੂੰ ਲੱਗੀ ਰਹਿਣ ਦਿਆ ਕਰ ਇਕੱਲੀ ਨੂੰ। ਉਹ ਮੈਨੂੰ ਵੀ ਸਭ ਪਤਾ, ਇੰਨੇ ਸਾਲ ਹੋ ਗਏ ਮੈਨੂੰ ਸਹਿੰਦੀ ਨੂੰ, ਬੜਾ ਕੁਛ ਮੈਂ ਇਸ ਘਰ ਦੇ ਵਿੱਚ ਸਹਿ ਲਿਆ ਵਾ। ਤੇ ਕੀ ਤੈਨੂੰ ਮੈਂ ਦੱਸਾਂ ਕਿੰਨੀ ਵਾਰ ਮੈਂ ਆਪਣੇ ਪੇਕੇ ਹੋ ਆਈ ਆ, ਤੈਨੂੰ ਵੀ ਪਤਾ ਵਾ ਜਦੋਂ ਤੂੰ ਛੋਟੀ ਸੀਗੀ। ਤੇ ਹੁਣ ਨਾ ਕੰਮ ਕਰ ਇੱਥੋਂ।
ਇੱਕ ਤੇ ਗੱਲ ਵੀ ਨਹੀਂ ਸੁਣਦੇ ਮੰਮਾ। ਦਾਦੀ ਵਿਚਾਰੇ ਤੇ ਸਗੋਂ ਮੈਨੂੰ ਕਹਿ ਰਹੇ ਸੀਗੇ ਕਿ ਮੰਮੀ ਦੇ ਕੰਮ 'ਚ ਹੈਲਪ ਕਰਿਆ ਕਰ। ਉਹਨਾਂ ਨੇ ਬਲਦਾ ਪੁੱਛੇ ਮੈਨੂੰ ਮਾੜਾ ਕੀ ਕਹਿ ਦਿੱਤਾ? ਗੱਲ ਬੋਲਣ ਦਾ ਮੌਕਾ ਵੀ ਨਹੀਂ ਦਿੰਦੇ, ਤੇ ਫਿਰ ਸਮਝ ਕਿੱਥੋਂ ਆਣੀ ਹੈ? ਪਤਾ ਨਹੀਂ ਮੰਮਾ ਕਿਉਂ ਇੰਨਾ ਬੋਲਦੇ ਆ ਦਾਦੀ ਨੂੰ। ਉਹ ਵਿਚਾਰਿਆਂ ਨੇ ਤੇ ਕੁਝ ਕਿਹਾ ਵੀ ਨਹੀਂ ਮੈਨੂੰ। ਨਹੀਂ ਫਿਰ ਮੇਰੀਆਂ ਸਹੇਲੀਆਂ ਤੇ ਆ ਜਾਂਦੇ ਆ ਨਾ, ਉਹਨਾਂ ਨੇ ਕੁਝ ਕਿਹਾ।
ਸਿਰ ਪੀੜ ਹੋਣ ਲੱਗ ਪਿਆ ਮੇਰਾ ਇਸ ਘਰ ਦੇ ਵਿੱਚ ਰਹਿ ਕੇ, ਤੇ ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ।
ਦੁਖੀ ਕਰਕੇ ਰੱਖਤਾ ਮੈਨੂੰ ਤੇ। ਚੰਗੀ ਭਲੀ ਸੀਗੀ ਕੁਆਰੀ, ਵਿਆਹ ਕੇ ਤੇ ਜ਼ਿੰਦਗੀ ਖਰਾਬ ਹੋ ਗਈ ਮੇਰੀ। ਕੀ ਕਰਾਂ ਮੈਂ, ਕੀ ਨਾ ਕਰਾਂ, ਕੋਈ ਹਾਲ ਨਹੀਂ। ਆ ਗਏ ਜੇ ਤੁਸੀਂ?
ਕੀ ਹੋਇਆ?
ਉਹ ਹੋਣਾ ਕੀ ਆ, ਮੇਰੀ ਗੱਲ ਸੁਣੋ, ਆ ਥੋੜਾ ਨਾ ਮੰਮੀ ਨੂੰ ਸਮਝਾਓ, ਮਿੰਟ ਮਿੰਟ ਤੇ ਬਸ ਕਮੀਆਂ ਹੀ ਕੱਢਦੇ ਰਹਿਣਗੇ। ਤੂੰ ਆਹ ਕੰਮ ਚੰਗਾ ਨਹੀਂ ਕੀਤਾ, ਇਹ ਕੰਮ ਜੇ ਮੈਂ ਕਰਦੀ ਨਾ ਬੜਾ ਵਧੀਆ ਹੋਣਾ ਸੀਗਾ, ਇੰਨਾ ਤੂੰ ਖਲਾਰਾ ਪਾ ਕੇ ਰੱਖਦੀ ਆ। ਨਾ ਮੈਂ ਵਿਹਲੀ ਆ, ਸਾਰੇ ਘਰ ਦਾ ਕੰਮ ਕਰਕੇ ਵੀ ਆਪਣੇ ਸਿਰ 'ਚ ਸਵਾਹ ਪਵਾਉਣੀ ਆ, ਕੁੜੀ ਨੂੰ ਮੈਂ ਸਾਂਭਣਾ, ਤੁਹਾਨੂੰ ਮੈਂ ਭੇਜਣਾ, ਸਾਰੇ ਘਰ ਦਾ ਕੰਮ ਹੈ, ਰੋਟੀ ਪਾਣੀ ਬਣੀ ਬਣਾਈ ਮਿਲ ਜਾਂਦੀ, ਫੇਰ ਵੀ ਨਹੀਂ ਕੁਛ ਹੁੰਦਾ।
ਨੂੰ ਬਹਿ ਤੇ ਲੈਣ ਦੇ, ਹਜੇ ਤੇ ਮੈਂ ਤੁਰਿਆ ਹੀ ਆਇਆ ਵਾਂ।
ਤੁਸੀਂ ਤੇ ਨਿਕਲ ਜਾਂਦੇ ਜੇ ਸਵੇਰੇ, ਫਾਰਗ ਹੋ ਜਾਂਦੇ ਜੇ ਸਾਰੀਆਂ ਗੱਲਾਂ ਤੋਂ। ਆ ਜਿਹੜੀਆਂ ਮੈਨੂੰ ਸੜੀਆਂ ਜਿਹੀਆਂ ਗੱਲਾਂ ਸੁਣਨੀਆਂ ਪੈਂਦੀਆਂ ਨਾ, ਇਹ ਮੈਨੂੰ ਹੀ ਪਤਾ ਮੈਂ ਆਪਣੇ ਅੰਦਰ ਕਿਵੇਂ ਨੱਪ ਕੇ ਰੱਖੀਆਂ ਵਾ।
ਕਿਰਨ, ਕੋਈ ਪਾਣੀ ਲੈ ਆ, ਕੋਈ ਚਾਹ ਲੈ ਆ, ਮੈਨੂੰ ਬਹਿ ਲੈਣ ਦੇ, ਮੈਨੂੰ ਸ਼ੂਜ਼ ਉਤਾਰ ਲੈਣ ਦੇ। ਤੂੰ ਤੇ ਯਾਰ ਕਮਾਲ ਹੀ ਕਰ ਛੱਡੀ ਆ।
ਉਹ ਮੇਰੀ ਗੱਲ ਸੁਣੋ, ਅੱਜ ਤੇ ਤੁਹਾਡੀ ਮੰਮੀ ਨੇ ਹੱਦ ਕਰਤੀ, ਪਰੀ ਦੇ ਕੰਨ ਭਰਨ ਦੀ ਸੀ ਮੇਰੇ ਖਿਲਾਫ।
ਹਾਂ, ਤੂੰ ਸੁਣਾ ਲਾ। ਅੱਛਾ। ਹੂੰ ਹੂੰ
ਮੈਂ ਤੇ ਆਪਣੀ ਕੰਨੀ ਸੁਣਿਆ ਗੱਲ। ਕੀ ਹੂੰ ਹੂੰ ਕਰੀ ਜਾਂਦੇ ਜੇ ਤੁਸੀਂ? ਵੀ ਆਪਣੀ ਮੰਮੀ ਦੀ ਸਾਈਡ ਲੈਣੀ ਆ, ਤੁਸੀਂ ਮੇਰੀ ਸਾਈਡ ਥੋੜਾ ਲੈਣੀ ਆ।
ਹੂੰ ਠੀਕ ਹੈ,
ਜਨਾਨੀ ਜੋ ਮਰਜ਼ੀ ਕਰੇ, ਜਿੱਥੇ ਮਰਜ਼ੀ ਜਾਵੇ।
ਠੀਕ ਹੈ।
ਕੀ ਠੀਕ ਆ? ਬੋਲੋਗੇ ਹੁਣ ਕੁਛ?
ਕੀ ਬੋਲਾਂ, ਤੇਰਾ ਤੇ ਰੋਜ਼ ਦਾ ਹੀ ਇਹੋ ਚੱਕਰ ਆ ਯਾਰ, ਮੈਨੂੰ ਕਿਤੇ ਸਕੂਨ ਨਾਲ ਤੇ ਰਹਿਣ ਦਵੋ। ਸਾਰਾ ਦਿਨ ਬਾਹਰ ਬੰਦਾ ਖਪਿਆ ਤਪਿਆ ਹੁੰਦਾ, ਘਰ ਆਉਣਾ ਵਾ ਤੇ AK-47 ਤੋਂ ਫੜ ਕੇ ਰੱਖੀ ਹੁੰਦੀ ਐ, ਤੜ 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 ਲੱਗ ਜਾਂਦੀ ਐ। ਨਾਲੇ ਮੈਨੂੰ ਇੱਕ ਗੱਲ ਦੱਸ ਵੱਡੀਏ ਸਿਆਣੀਏ, ਕਦੀ ਦਾਦੀ ਵੀ ਆਪਣੀ ਪੋਤੀ ਨੂੰ ਗਲਤ ਗੱਲ ਸਿਖਾਊਗੀ ਬੇਵਕੂਫੇ?
ਉਹ ਮੈਂ ਤੇ ਆਪਣੀ ਕੰਨੀ ਸੁਣਿਆ, ਮੈਂ ਤੇ ਤਾਂ ਤੁਹਾਨੂੰ ਕਹਿਣੀ ਆ, ਨਹੀਂ ਤੇ ਮੈਨੂੰ ਕੀ ਲੋੜ ਪਈ ਆ ਤੁਹਾਡੀ ਮੰਮੀ ਦੇ ਖਿਲਾਫ ਤੁਹਾਨੂੰ ਹੀ ਗੱਲਾਂ ਕਰਨ ਦੀ।
ਤੂੰ ਗਲਤ ਸੁਣਿਆ ਵਾ। ਕਿਸੇ ਵੇਲੇ ਨਾ ਕਿਰਨ, ਅੱਖੀਂ ਦੇਖਿਆ ਕੰਨੀ ਸੁਣਿਆ ਉਹ ਵੀ ਗਲਤ ਹੁੰਦਾ ਵਾ, ਠੀਕ ਹੈ? ਤੇ ਮੈਨੂੰ ਤੇਰੀ ਇਸ ਗੱਲ ਤੇ ਬਿਲਕੁਲ ਵਿਸ਼ਵਾਸ ਨਹੀਂ ਹੈਗਾ ਕਿ ਦਾਦੀ ਜਿਹੜੀ ਆ ਉਹ ਪੋਤੀ ਨੂੰ ਗਲਤ ਸਿਖਾਊਗੀ। ਮੇਰੀ ਮਾਂ ਇਹੋ ਜਿਹੀ ਨਹੀਂ ਹੈਗੀ, ਠੀਕ ਹੈ?
ਆਹੋ, ਤੁਹਾਡੀ ਜਨਾਨੀ ਗਲਤ ਆ, ਮਾਂ ਤੇ ਸਹੀ ਆ, ਮਾਂ ਤੇ ਸਾਕਸ਼ਾਤ ਦੇਵੀ ਆ, ਜਨਾਨੀ ਆ ਜਿਹੜੀ ਚੰਗੀ ਨਹੀਂ ਮਿਲੀ ਤੁਹਾਨੂੰ। ਬਾਕੀ ਸਾਰੇ ਘਰ ਦੇ ਚੰਗੇ ਆ, ਬਸ ਇੱਕ ਮੈਂ ਹੀ ਆ ਇਸ ਘਰ 'ਚ ਜਿਹੜੀ ਚੰਗੀ ਨਹੀਂ ਹੈਗੀ।
ਹੁਣ ਤੂੰ ਬਾਹਰ ਜਾਣਾ ਵਾ ਕਿ ਮੈਂ ਜਾਵਾਂ?
ਚੱਲੀ ਆ ਮੈਂ, ਕਰ ਲੋ ਰਮਾਨ ਜਿੰਨਾ ਕਰਨਾ ਵਾ, ਤੇ ਜੇ ਚਾਹ ਪਾਣੀ ਦਾ ਨਾ ਆਪਣੀ ਮਾਂ ਨੂੰ ਕਹਿ ਦਿਓ।
ਪਰੀ, ਪਰੀ ਬੇਟਾ, ਪਾਣੀ ਲੈ ਕੇ ਆ। ਹੱਦ ਹੀ ਹੋਈ ਪਈ ਹੈ। ਉਹ ਗੱਲ ਹੀ ਆਂਦੇ ਆ, ਨਾ ਚਾਹ ਨਾ ਪਾਣੀ, ਆਉਂਦਿਆਂ ਹੀ ਕੁੱਤੇ ਖਾਣੀ।
ਕੀ ਹੋ ਗਿਆ ਪਾਪਾ ਤੁਹਾਨੂੰ? ਇੰਨੀ ਟੈਨਸ਼ਨ 'ਚ ਕਿਉਂ ਬੈਠੇ ਜੇ?
ਉਹ ਟੈਨਸ਼ਨ 'ਚ ਨਾ ਬੈਠਾ ਪੁੱਤ, ਹੋਰ ਕੀ ਕਰਾਂ? ਕਿਤੇ ਘਰ ਵੜੀ ਦਾ ਬਾਅਦ ਵਿੱਚ ਆ ਤੇ ਮੰਮੀ ਤੇਰੀ ਚੁਗਲੀਆਂ ਲਾਉਣ ਨੂੰ ਪਹਿਲੋਂ ਹੀ ਬੈਠੀ ਹੁੰਦੀ। ਪਤਾ ਨਹੀਂ ਕੌਣ ਇਹਦੇ ਕੰਨ ਭਰਦਾ ਵਾ। ਇਹ ਤੇ ਬਸ ਨਾ ਆਪਣੀ ਸੱਸ ਦੇ ਖਿਲਾਫ ਹੀ ਰਹਿੰਦੀ ਆ।
ਪਾਪਾ, ਤੁਸੀਂ ਟੈਨਸ਼ਨ ਨਾ ਲਓ, ਤੁਹਾਨੂੰ ਪਤਾ ਹੀ ਆ ਮੰਮੀ ਦੇ ਸੁਭਾਅ ਦਾ ਇੰਨੇ ਸਾਲਾਂ ਤੋਂ। ਪਤਾ ਨਹੀਂ ਕੀ ਹੋਣ ਦਿਆ ਮੰਮੀ ਨੂੰ ਇੰਨੇ ਟਾਈਮ ਤੋਂ। ਟੈਨਸ਼ਨ ਨਾ ਲਓ, ਤੁਹਾਨੂੰ ਪਤਾ ਉਹਨਾਂ ਦਾ ਸੁਭਾਅ ਹੀ ਇੱਦਾਂ ਦਾ ਆ। ਅੱਜ ਵੀ ਮੈਂ ਦਾਦੀ ਦੇ ਨਾਲ ਬੈਠੀ ਸੀਗੀ ਤੇ ਦਾਦੀ ਸਗੋਂ ਮੈਨੂੰ ਸਮਝਾ ਰਹੇ ਸੀਗੇ ਕਿ ਆਪਣੀ ਮੰਮੀ ਦਾ ਹੱਥ ਵਟਾਇਆ ਕਰ ਕੰਮਾਂ 'ਚ, ਇਕੱਲੀ ਲੱਗੀ ਹੁੰਦੀ ਵਿਚਾਰੀ। ਤੇ ਮੈਨੂੰ ਉੱਥੋਂ ਚੁੱਕ ਕੇ ਲੈ ਆਏ ਕਮਰੇ 'ਚ, ਉੱਥੇ ਮੈਨੂੰ ਬੋਲੀ ਜਾਣ, ਮੇਰੀ ਇੱਕ ਗੱਲ ਨਹੀਂ ਸੁਣੀ, ਮੈਨੂੰ ਟੋਕੀ ਜਾਂਦੇ ਸੀ, ਬਸ ਆਪਣਾ ਸੁਣਾਈ ਜਾਂਦੇ ਸੀਗੇ।
ਇਹ ਇਹਦੇ ਕੰਨ ਭਰਦਾ ਕੌਣ ਆ ਇਹੋ ਜਿਹੇ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਪਾਪਾ, ਇੱਕ ਗੱਲ ਕਵਾਂ?
ਹਾਂ ਪੁੱਤਰ।
ਮੰਮਾ ਨਾ ਨਾਨੀ ਨਾਲ ਰੋਜ਼ ਰਾਤੀ ਗੱਲਾਂ ਕਰਦੇ ਰਹਿੰਦੇ ਆ, ਅੱਧਾ ਅੱਧਾ ਘੰਟਾ ਘੰਟਾ। ਤੁਸੀਂ ਸਵੇਰੇ ਜਦੋਂ ਕੰਮ ਤੇ ਚੱਲ ਜਾਂਦੇ, ਬਸ ਫਿਰ ਦਿਨੇ ਸ਼ੁਰੂ ਹੋ ਜਾਂਦੇ ਆ। ਮੈਂ ਤੇ ਕੰਨਾਂ 'ਚ ਹੈੱਡਫੋਨ ਲਾਏ ਹੁੰਦੇ ਆ, ਮੈਨੂੰ ਨਹੀਂ ਪਤਾ ਇੰਨੀ ਦੇਰ ਗੱਲਾਂ ਕਰਦੇ ਰਹਿੰਦੇ ਆ। ਪਾਪਾ।
ਹਾਂ ਪੁੱਤਰ।
ਕੀ ਹੋ ਗਿਆ ਤੁਹਾਨੂੰ?
ਕੁਛ ਨਹੀਂ ਬੱਚੇ, ਤੂੰ ਜਾ ਆਪ ਇੱਕ ਕੱਪ ਨਾ ਚਾਹ ਬਣਾ ਕੇ ਲੈ ਕੇ ਆ ਤੇ ਆਪਣੀ ਮਾਂ ਨੂੰ ਨਾ ਕਵੀਂ ਹੈ। ਕੋਈ ਨਹੀਂ, ਮਾਂ ਧੀਆਂ ਗੱਲਾਂ ਕਰਦੇ ਹੀ ਆ, ਤੂੰ ਵੀ ਤੇ ਗੱਲਾਂ ਕਰਦੀ ਰਹਿੰਦੀ ਆ ਆਪਣੀ ਮੰਮੀ ਨਾਲ, ਤੇ ਇਸੇ ਤਰ੍ਹਾਂ ਉਹ ਉਹਦੀ ਮੰਮੀ ਆ ਨਾਨੀ ਜਿਹੜੀ ਆ, ਤੇ ਇਸ ਕਰਕੇ ਕੋਈ ਗੱਲ ਨਹੀਂ, ਇਹ ਤੂੰ ਇਹਨਾਂ ਗੱਲਾਂ ਵੱਲ ਧਿਆਨ ਨਾ ਦਿਆ ਕਰ, ਸਿਰਫ ਪੜ੍ਹਾਈ ਵੱਲ ਧਿਆਨ ਦੇ। ਜਾ ਚਾਹ ਬਣਾ ਕੇ ਲਿਆ ਫਟਾਫਟ ਇੱਕ ਕੱਪ। ਆ ਲੈ ਜਾ ਪੁੱਤਰ। ਕੀ ਦੱਸਾਂ ਤੈਨੂੰ ਮੈਂ ਪੁੱਤ, ਇਸ ਗੱਲ ਦਾ ਤੇ ਮੈਨੂੰ ਵੀ ਪਤਾ ਵਾ ਕਿ ਇਹ ਕਲਪੀ ਕਿਉਂ ਰਹਿੰਦੀ ਆ ਤੇ ਕਿਹੜੀਆਂ ਕਿਹੜੀਆਂ ਦੋ ਦੋ ਘੰਟੇ ਗੱਲਾਂ ਹੁੰਦੀਆਂ।
ਹਾਂ ਹਾਂ ਮੰਮੀ, ਤੁਸੀਂ ਟੈਨਸ਼ਨ ਨਾ ਲਓ। ਨਹੀਂ, ਕੀ ਦੁਖੀ ਕੀਤਾ ਸਾਰਿਆਂ ਨੇ ਇੱਥੇ ਤੇ, ਤੁਹਾਨੂੰ ਪਤਾ ਤੇ ਹੈਗਾ ਇਹਨਾਂ ਸਾਰਿਆਂ ਦਾ। ਜਿਵੇਂ ਤੁਸੀਂ ਕਿਹਾ ਸੀ ਨਾ, ਉਸ ਤਰ੍ਹਾਂ ਹੀ ਕਰਦੀ ਆ ਮੈਂ ਤੇ, ਹੋਰ ਕੀ ਆ। ਨਾਲੇ ਮੈਂ ਕਿਉਂ ਇਹਨਾਂ ਦੀ ਗੱਲ ਸੁਣਾ? ਤੇ ਹੋਰ ਬਸ ਸੱਸ ਨੂੰ ਤੇ ਕੋਈ ਕੰਮ ਪਸੰਦ ਹੀ ਨਹੀਂ ਆਉਂਦਾ ਮੇਰਾ, ਕੀ ਕਹਿ ਸਕਦੇ ਆ।
ਭਾਬੀ,
ਵੇਲਾ ਆ ਗਿਆ ਈ। ਮੈਂ ਕਰਦੀ ਆ ਬਾਅਦ ਚੋਂ ਗੱਲ।
ਤੁਹਾਨੂੰ ਮੈਂ ਪੂਰੇ ਘਰ 'ਚ ਲੱਭਣ ਡਿਆ ਤੇ ਤੁਸੀਂ ਇੱਥੇ ਜੇ।
ਹਾਂਜੀ, ਦੱਸੋ।
ਭਾਬੀ, ਮੈਨੂੰ ਨਾ ਭੁੱਖ ਬੜੀ ਲੱਗੀ ਆ ਤੇ ਤੁਸੀਂ ਇਦਾਂ ਕਰੋ, ਮੈਨੂੰ ਪਰੌਂਠੀਆਂ ਬਣਾ ਦਿਓ। ਬੜਾ ਦਿਲ ਕਰਨ ਦਾ ਤੁਹਾਡੇ ਹੱਥ ਦੀਆਂ ਪਰੌਂਠੀਆਂ ਖਾਣ ਨੂੰ।
ਮੇਰੀ ਨਾ ਗੱਲ ਸੁਣ ਸਾਹਿਲ, ਤੂੰ ਜਦੋਂ ਰੋਟੀ ਬਣਦੀ ਆ ਉਦੋਂ ਤੂੰ ਸੁੱਤਾ ਹੁੰਨਾ ਵਾ, ਤੇ ਜਾਂ ਤੂੰ ਬਾਹਰ ਨਿਕਲ ਜਾਂਦਾ ਐਕਟਿਵਾ ਲੈ ਕੇ, ਉਦੋਂ ਨਹੀਂ ਤੇਰੇ ਕੋਲ ਰੋਟੀ ਖਾਧੀ ਜਾਂਦੀ। ਤੂੰ ਆਨਾ ਸਪੈਸ਼ਲ ਤੇਰੇ ਵਾਸਤੇ ਬਣਾ ਕੇ ਰੱਖੀਏ, ਜਾਂ ਨਾ ਤੂੰ ਫੋਨ ਕਰ ਦਿਆ ਕਰ ਕਿ ਮੈਂ ਚੱਲਣਾ ਵਾ, ਕਿ ਮੈਂ ਸੁੱਤਾ ਵਾ, ਤੇ ਮੇਰੇ ਵਾਸਤੇ ਲਾ ਕੇ ਹੌਟ ਕੇਸ ਦੇ ਵਿੱਚ ਰੱਖ ਦਿਆ ਕਰੋ। ਏਡੇ ਵਿਹਲੇ ਨਹੀਂ ਹੈਗੇ ਕੋਈ ਕਿ ਤੂੰ ਜਦੋਂ ਆਵੇ ਉਦੋਂ ਤੈਨੂੰ ਗਰਮ ਗਰਮ ਬਣਾ ਕੇ ਦਈਏ। ਜਦੋਂ ਬਣਦੀ ਹੁੰਦੀ ਹੈ ਨਾ, ਉਦੋਂ ਹੀ ਆ ਕੇ ਖਾ ਲਿਆ ਕਰ। ਕੀ ਜਾ ਮੰਮੀ ਨੂੰ ਕਹਿ ਦੇ, ਮੰਮੀ ਅੰਦਰ ਹੋਣੇ ਆ, ਮੇਰੇ ਤੋਂ ਨਾ ਆਸ ਰੱਖੀ।
ਕੱਲਾ ਪਰੌਂਠੀਆਂ ਦਾ ਹੀ ਕਹਿਤਾ ਵਾ ਤੇ ਭਾਬੀ ਨੇ ਹਜ਼ਾਰ ਹਜ਼ਾਰ ਗੱਲਾਂ ਸੁਣਾਤੀਆਂ ਵਾ। ਇਹਦੇ ਨਾਲੋਂ ਚੰਗਾ ਨਾ ਬਾਹਰੋਂ ਹੀ ਕੁਝ ਖਾਂਦਾ ਮੈਂ। ਪਤਾ ਨਹੀਂ ਭਾਬੀ ਦਾ ਨੇਚਰ ਨਾ ਕਦੋਂ ਚੇਂਜ ਹੋਣਾ ਵਾ, ਹਮੇਸ਼ਾ ਉਖੜੇ ਹੀ ਰਹਿਣਾ ਉਹਨਾਂ ਨੇ, ਕਿਸੇ ਨੂੰ ਚੱਜ ਨਾਲ ਜਵਾਬ ਦੇਣਾ ਹੀ ਨਹੀਂ ਹੁੰਦਾ।
ਪਤਾ ਨਹੀਂ ਕਿੱਥੇ ਚਲੇ ਗਈ ਚਾਹ ਧਰ ਕੇ,
ਗੋਲਡੀ, ਕੀ ਕਰਦਾ ਪਿਆ ਪੁੱਤਰ?
ਮਸਾਲਾ ਤੇ ਨਹੀਂ ਪਾਇਆ। ਸਜ਼ਾ ਮਿਲਣ ਦੀ ਵਿਆਹ ਕਰਾਉਣ ਦੀ ਕਿ ਉਦੋਂ ਤੁਹਾਨੂੰ ਪਈ ਸੀਗੀ ਕਿ ਵਿਆਹ ਕਰਾ, ਵਿਆਹ ਕਰਾ, ਵਿਆਹ ਕਰਾ। ਆ ਵੇਖ ਲੋ, ਵਿਆਹ
ਤੇ ਬੇਟਾ ਮੈਨੂੰ ਇਹ ਥੋੜ੍ਹ ਲਿਆ, ਮੈਂ ਬਣਾ ਦਿੰਦੀ ਚਾਹ।
ਮੰਮੀ,
ਬਣ ਗਈ ਹੈ ਕਿ।
ਹਾਂ ਪੁੱਤਰ।
ਮੈਂ ਵੇਖ ਲਓ ਭਾਬੀ ਨੂੰ ਕਿਹਾ ਸੀਗਾ ਕਿ ਮੈਨੂੰ ਭੁੱਖ ਲੱਗੀ ਆ ਤੇ ਪਰੌਂਠੀਆਂ ਬਣਾ ਦਿਓ, ਇੰਨੀਆਂ ਇੰਨੀਆਂ ਮੈਨੂੰ ਗੱਲਾਂ ਸੁਣਾਤੀਆਂ ਵਾ।
ਅੱਛਾ, ਮੇਰੀ ਜਨਾਨੀ ਆ, ਮੈਨੂੰ ਆਉਂਦੇ ਨੂੰ ਚਾਹ ਨਹੀਂ ਪੁੱਛਦੀ, ਤੈਨੂੰ ਪਰੌਂਠੀਆਂ ਬਣਾ ਕੇ ਦਿੰਦੀ ਆ। ਪਰੀ ਵੀ ਪਤਾ ਨਹੀਂ ਕਿੱਥੇ ਚਲੀ ਗਈ ਚਾਹ ਬਣਾਉਂਦੀ ਬਣਾਉਂਦੀ।
ਪੁੱਤਰ, ਉਹ ਤੇ ਬੱਚਾ ਹੈਗੀ ਹੈ, ਤੁਹਾਨੂੰ ਕਾਹਦੇ ਵਾਸਤੇ ਕਿਹਾ ਚਾਹ ਬਣਾਉਣ ਵਾਸਤੇ?
ਕਿਹਨੂੰ ਕਵਾਂ ਮੰਮੀ?
ਤੇ ਮੈਨੂੰ ਆਵਾਜ਼ ਦੇ, ਤੈਨੂੰ ਮੈਂ ਬਣਾ ਦਿੰਨੀ ਆ, ਜੇ ਉਹਦੇ ਉੱਪਰ ਪੈ ਜੇ ਚਾਹ ਫੇਰ।
ਤੇ ਮੰਮੀ ਜੇ ਭਾਬੀ ਨੇ ਨਹੀਂ ਕਰਨਾ ਘਰ ਦੇ ਵਿੱਚ ਜਿਹੜਾ ਵੀ ਗਿਆ ਫਿਰ ਉਹਨੂੰ ਹੀ ਕਹਿਣਾ ਵਾ।
ਤੇ ਪੁੱਤਰ, ਤੁਸੀਂ ਮੈਨੂੰ ਕਹਿ ਦਿਆ ਕਰੋ।
ਤੇ ਤੁਸੀਂ ਤਾਂ ਘਰ ਹੀ ਨਹੀਂ ਸੀ, ਤੁਸੀਂ ਕਿੱਥੇ ਗਏ ਸੀਗੇ?
ਮੈਂ ਸਿਰਫ ਦਵਾਈ ਲੈਣ ਗਈ ਸੀ।
ਤੇ ਬਸ ਇਸੇ ਹੀ ਗੱਲ ਦਾ ਕਲੇਸ਼ ਜੇ।
ਚੱਲ ਕੋਈ ਗੱਲ ਨਹੀਂ, ਤੂੰ ਕਲੇਸ਼ ਨਾ ਪਾਇਆ ਕਰ। ਤੁਸੀਂ ਕੋਈ ਵੀ ਕੰਮ ਕਰਨਾ ਹੋਵੇ ਨਾ, ਤੁਸੀਂ ਮੈਨੂੰ ਦੱਸ ਦਿਆ ਕਰੋ। ਤੇ
ਇਹਦਾ ਤੇ ਕੋਈ ਹੱਲ ਕਰੀਏ, ਇਸ ਤਰ੍ਹਾਂ ਸਾਰੀ ਜ਼ਿੰਦਗੀ ਮੇਰੀ ਬਰਬਾਦ ਹੋਣ ਡਈ ਆ।
ਮੰਮੀ ਉਦੋਂ ਹੀ ਜਦੋਂ ਤੁਸੀਂ ਵਿਆਹ ਕਰਾਉਣਾ ਸੀ ਨਾ, ਥੋੜਾ ਜਾਂਚ ਪੜਤਾਲ ਕਰ ਲੈਂਦੇ ਨਾ ਤੇ ਆਹ ਦਿਨ ਨਾ ਵੇਖਣਾ ਪੈਂਦਾ ਸਾਨੂੰ। ਉਦੋਂ ਤਾਂ ਤੁਸੀਂ ਬੜਾ ਕਹਿੰਦੇ ਸੀ ਨਾ ਜੀ ਨਾ, ਮੇਰੀ ਸਹੇਲੀ ਰਿਸ਼ਤਾ ਕਰਾਉਂਦੀ ਆ, ਬੜੀ ਵਧੀਆ ਕੁੜੀ ਆ।
ਸੇਲ ਪੁਣਾ ਲੈ ਕੇ ਬੈਠਾ ਹੀ ਮੈਨੂੰ ਮੰਮੀ ਦਾ।
ਨਾਲੇ ਮੰਮੀ ਆ ਵੇਖੋ, ਜਦੋਂ ਤੁਸੀਂ ਮੇਰਾ ਰਿਸ਼ਤਾ ਕਰਨਾ ਵਾ ਨਾ, ਉਦੋਂ ਕੁੜੀ ਵੇਖ ਲਿਓ ਕਿ ਉਹਨੂੰ ਘਰ ਦੇ ਕੰਮ ਕਰਨੇ ਆਉਂਦੇ ਕਿ ਨਹੀਂ।
ਦੇਖ ਪੁੱਤਰ, ਕਿਸੇ ਦੇ ਕੋਈ ਢਿੱਡ 'ਚ ਨਹੀਂ ਵੜਿਆ ਹੁੰਦਾ।
ਸਾਹਿਲ, ਮੰਮੀ ਤੇ ਠੀਕ ਕਹਿਣ ਡਏ ਆ ਕਿ ਕਿਸੇ ਦੇ ਅੰਦਰ ਵੜ ਕੇ ਥੋੜੀ ਵੇਖਿਆ ਹੁੰਦਾ ਵਾ। ਬਾਕੀ ਮੰਮੀ, ਇਹ ਜ਼ਰੂਰ ਧਿਆਨ ਰੱਖਿਓ ਕਿ ਕੁੜੀ ਪੇਕਿਆਂ 'ਚ ਹੀ ਫੋਨ ਤੇ ਨਾ ਲੱਗੀ ਰਵੇ,
ਦੇਖ ਪੁੱਤਰ,
ਨਹੀਂ ਤੇ ਜਾਚ ਸਿੱਖ ਲਾ ਮੇਰੇ ਵਾਂਗੂ ਚਾਹ ਬਣਾਉਣ ਦੀ।
ਤੁਸੀਂ ਸਭ ਕੁਝ ਮੈਨੂੰ ਹੀ ਕਸੂਰਵਾਰ ਸਮਝਦੇ ਪਏ ਕਿ ਮੈਂ ਕੀ ਗਲਤੀ ਕੀਤੀ ਹੈ। ਕਿਸੇ ਦੇ ਪੁੱਤਰ, ਮੈਂ ਤੈਨੂੰ ਪਹਿਲਾਂ ਵੀ ਕਿਹਾ, ਕੋਈ ਢਿੱਡ ਵਿੱਚ ਨਹੀਂ ਵੜਿਆ ਹੁੰਦਾ। ਹੁਣ ਉਹਨੂੰ ਮੈਂ ਜੇ ਸਮਝਾਉਣੀ ਹੈ, ਉਹ ਮੇਰੀ ਗੱਲ ਦਾ ਗੁੱਸਾ ਕਰ ਲੈਂਦੀ ਹੈ। ਹੁਣ ਮੈਂ ਲੋਕਾਂ ਨੂੰ ਥੋੜੀ ਸੁਣਾਉਣਾ ਮੈਂ।
ਮੇਰੀ ਤੇ ਜ਼ਿੰਦਗੀ ਮੰਮੀ ਖਰਾਬ ਹੋ ਗਈ ਨਾ।
ਕੋਈ ਖਰਾਬ ਨਹੀਂ ਹੋਈ, ਕੁਛ ਨਹੀਂ ਹੁੰਦਾ, ਆਪੇ ਢਲ ਜਾਏਗੀ ਪੁੱਤਰ। ਟਾਈਮ ਪੈਣ ਦੇ, ਆਪੇ ਉਹਨੇ ਸਹੀ ਹੋ ਜਾਣਾ।
ਆ ਇੰਨਾ 15 ਸਾਲ ਤੇ ਅੱਗੇ ਹੋ ਗਏ ਮੰਮੀ, ਹੋਰ ਪਤਾ ਨਹੀਂ ਕਿੰਨੀ ਕੁ ਮੈਂ ਵੇਟ ਕਰਾਂ ਤੇ ਜਿਹਦੇ ਨਾਲ ਮੈਡਮ ਹੋਣੇ ਜਿਹੜੇ ਆ ਉਹ ਥੋੜਾ ਧਿਆਨ ਦੇਣਾ ਸ਼ੁਰੂ ਕਰ ਦੇਣ ਕਿ ਮੈਂ ਆਪਣੇ ਬੰਦੇ ਦੀ ਇੱਜ਼ਤ ਕਿਸ ਤਰ੍ਹਾਂ ਕਰਨੀ ਆ।
ਉਹ ਮੰਮੀ, ਭਾਈ ਨੇ ਤੇ ਚਾਹ ਬਣਾ ਲਈ ਆ, ਮੈਨੂੰ ਦੱਸੋ ਮੈਨੂੰ ਰੋਟੀ ਮਿਲਣੀ ਘਰ ਦੇ ਵਿੱਚੋਂ ਕਿ ਮੈਂ ਬਾਹਰੋਂ ਕੁਝ ਖਾ ਕੇ ਆਵਾਂ?
ਸਭ ਕੁਝ ਮਿਲੇਗਾ ਪੁੱਤਰ ਤੈਨੂੰ। ਨਾਲੇ ਮੈਨੂੰ ਦੱਸ, ਉਹ ਤੇ ਗਰਮ ਹੋਇਆ ਹੈ, ਤੂੰ ਉਹਨੂੰ ਹੋਰ ਗਰਮ ਕਰ ਛੱਡੇ।
ਤੇ ਮੰਮੀ ਵੇਖੋ ਨਾ, ਮੈਂ ਭਾਬੀ ਨੂੰ ਕਿੰਨੇ ਪਿਆਰ ਨਾਲ ਪੁੱਛਿਆ ਸੀਗਾ ਕਿ ਮੰਮੀ ਕਿੱਥੇ ਆ, ਮੈਂ ਤਾਂ ਸਗੋਂ ਕਹਿਣਾ ਵੀ ਨਹੀਂ ਸੀ। ਕਹਿੰਦੇ ਮੈਨੂੰ ਕੀ ਪਤਾ ਮੰਮੀ ਕਿੱਥੇ ਆ, ਨਾਲੇ ਹਜ਼ਾਰ ਹਜ਼ਾਰ ਗੱਲਾਂ ਸੁਣਾਤੀਆਂ ਜਦੋਂ ਮੈਂ ਕਿਹਾ ਰੋਟੀ ਬਣਾ ਦਿਓ।
ਪੁੱਤਰ ਮੇਰੀ ਗੱਲ ਸੁਣ, ਜਦੋਂ ਗੋਲਡੀ ਕੋਲ ਹੋਵੇ ਨਾ, ਉਹਦੀ ਵਹੁਟੀ ਵੱਲੋਂ ਨਾ ਕੋਈ ਗੱਲ ਨਾ ਕਰਿਆ ਕਰ। ਦੇਖ ਪੁੱਤਰ, ਘਰ 'ਚ ਨਾ ਕਲੇਸ਼ ਸੋਹਣੇ ਨਹੀਂ ਲੱਗਦੇ।
ਉਹ ਮੰਮੀ, ਭਾਜੀ ਨੂੰ ਕਿਹੜਾ ਨਹੀਂ ਪਤਾ।
ਦੇਖ ਪੁੱਤਰ, ਭਾਵੇਂ ਉਹਨੂੰ ਪਤਾ ਹੈਗਾ ਵਾ, ਪਰ ਅਸੀਂ ਆਪਣੇ ਮੂੰਹੋਂ ਨਾ ਕੁਛ ਨਹੀਂ ਕਹਿਣਾ ਕਿ ਉਹਦੀ ਵਹੁਟੀ ਇਸ ਤਰ੍ਹਾਂ ਦੀ ਹੈ। ਉਹ ਤੇ ਅੱਗੇ ਕਲਪਿਆ ਪਿਆ ਵਾ, ਹੋਰ ਕਲਪਾਈਏ ਉਹਨੂੰ।
ਚਲੋ ਮੰਮੀ, ਮੈਂ ਨਹੀਂ ਕਹਿੰਦਾ, ਤੁਸੀਂ ਮੈਨੂੰ ਰੋਟੀ ਦੇ ਦਿਓ ਯਾਰ, ਬੜੀ ਭੁੱਖ ਲੱਗੀ ਮੈਨੂੰ।
ਕਿਹਦੀ ਸੁਣਾ ਤੇ ਕਿਹਦੀ ਨਾ ਸੁਣਾ। ਜੇ ਨੂੰਹ ਦੀ ਗੱਲ ਕਰਦੀ ਆ, ਉਹ ਮੈਨੂੰ ਪੁੱਠਿਆ ਪੈ ਜਾਂਦੀ ਹੈ, ਕਹਿੰਦੀ ਤੁਸੀਂ ਬੋਲਦੇ ਬੜਾ ਜੇ। ਜੇ ਪੁੱਤਰ ਨੂੰ ਕੰਨੀ ਆ, ਉਹ ਕਹਿੰਦਾ ਅੱਜ ਤੇ ਮੈਨੂੰ ਮਿਹਣਾ ਮਾਰ ਕੇ ਚਲਾ ਗਿਆ, ਤੁਸੀਂ ਮੇਰਾ ਬੇੜਾ ਗਰਕ ਕਰਤਾ। ਕੋਈ ਮਾਂ ਚਾਹਵੇਗੀ ਕਿ ਆਪਣੇ ਬੱਚੇ ਨਾਲ ਇੱਦਾਂ ਹੋਵੇ? ਸਾਹਿਲ ਨੇ ਸਹੀ ਕਿਹਾ ਵਾ, ਹੁਣ ਮੇਰੀ ਲਿਆਓਗੇ ਨਾ, ਸੋਚ ਸਮਝ ਕੇ ਲਿਆਣਾ। ਪਰਮਾਤਮਾ ਮੇਰੀ।
ਮੇਰਾ ਤੇ ਨਾ ਦਿਮਾਗ ਫਟਣ ਦੇ ਉੱਤੇ ਆ ਗਿਆ ਵਾ। ਕੀ ਕਰਾਂ ਮੈਂ, ਕੀ ਕਰਾਂ? ਗੁੱਸਾ ਇੰਨਾ ਚੜਨ ਦਿਆ ਮੈਨੂੰ। ਰਿੰਪੀ ਨੂੰ ਫੋਨ ਕਰਦੀ ਆ, ਚੁੱਕ ਲਵੇ ਸਹੀ ਫੋਨ ਇਹ। ਹੈਲੋ।
ਹੈਲੋ।
ਹਾਂ ਰਿੰਪੀ, ਕੀ ਹਾਲ ਆ?
ਬਸ ਵਧੀਆ, ਤੁਸੀਂ ਸੁਣਾਓ ਕੀ ਹੋਇਆ?
ਯਾਰ ਮੇਰਾ ਹਾਲ ਬਿਲਕੁਲ ਵਧੀਆ ਨਹੀਂ ਹੈਗਾ।
ਹਾਏ ਹਾਏ, ਕੀ ਹੋ ਗਿਆ ਵਾ?
ਹੋਣਾ ਕੀ ਆ ਯਾਰ, ਤੈਨੂੰ ਪਤਾ ਨਹੀਂ ਆ, ਸਾਰਿਆਂ ਨੇ ਮੇਰਾ ਦਿਮਾਗ ਖਰਾਬ ਕਰਕੇ ਰੱਖ ਦਿੱਤਾ। ਮੇਰੀ ਸੱਸ, ਉਹਨੂੰ ਮੇਰੀ ਕੋਈ ਚੀਜ਼ ਪਸੰਦ ਹੀ ਨਹੀਂ ਆਉਂਦੀ। ਜੋ ਮੈਂ ਕਰਦੀ ਆ ਉਹ ਤੋਂ ਉਲਟਾ ਹੀ, ਨਹੀਂ ਨਹੀਂ ਇਸ ਤਰ੍ਹਾਂ ਨਹੀਂ ਹੁੰਦਾ ਪੁੱਤ, ਇਸ ਤਰ੍ਹਾਂ ਕਰੀਦਾ ਨਾ। ਮੈਂ ਪਾਗਲ ਆ? ਮੈਂ ਬੱਚੀ ਆ?
ਹਾਏ
ਐਡੀ ਵੱਡੀ ਕੁੜੀ ਦੀ ਮੈਂ ਮਾਂ ਵਾਂ ਤੇ ਹਜੇ ਤੱਕ ਮੈਨੂੰ ਭਲਾ ਅਕਲ ਨਹੀਂ ਆਈ।
ਯਾਰ, ਕੀ ਕਰ ਸਕਦੇ ਹੋ ਹੁਣ, ਕੌਣ ਸਮਝਾਵੇ? ਬੰਦੇ ਨੂੰ ਆਪ ਸਮਝ ਚਾਹੀਦੀ ਆ, ਹੁਣ ਨੋ ਨੋ ਧੀ ਹੈਗੀ ਤੁਹਾਡੇ ਘਰ ਦੀ, ਕੀ ਕਵੇ ਬੰਦਾ।
ਯਾਰ ਮੈਂ ਉਹੀ ਤੇ ਕਹਿਣੀ ਆ, ਇੰਨੇ ਸਾਲ ਹੋ ਗਏ ਆ ਮੇਰੇ ਵਿਆਹ ਨੂੰ, ਪਰ ਅੱਜ ਤੱਕ ਕਦੀ ਵੀ ਇਹਨੇ ਮੇਰੀ ਤਾਰੀਫ ਨਹੀਂ ਕੀਤੀ।
ਹੂੰ।
ਜਦੋਂ ਵੀ, ਨਹੀਂ ਨਹੀਂ ਤੂੰ ਜਿਹੜਾ ਕੰਮ ਕੀਤਾ ਨਾ, ਜੇ ਕਿਤੇ ਮੈਂ ਕਰਦੀ ਨਾ ਫਿਰ ਉਹ ਬੜਾ ਹੀ ਵਧੀਆ ਕੰਮ ਹੋ ਜਾਣਾ ਸੀਗਾ ਨਾ, ਤੂੰ ਅਲੋਕਾਰ ਕਰ ਲੈਣਾ ਸੀਗਾ ਕੰਮ।
ਮੇਰੀ ਗੱਲ ਸੁਣੋ, ਅਕਲ ਪੜ ਕੋ ਦੇ ਜੇ ਨਾ ਐਵੇਂ ਮੁੜ ਕੇ ਬੀਬੀ ਵਗੈਰਾ ਕੱਟੂਗਾ।
ਕੀ ਕਰਾਂ?
ਚੁੱਪ ਕਰਕੇ ਆਪਣਾ ਬੈਗ ਫੜੋ ਤੇ ਇੱਥੇ ਆਓ।
ਕੀ ਕਿਹਾ?
ਸ਼ਾਂਤੀ ਦੋ ਦਿਮਾਗ ਨੂੰ ਥੋੜੀ ਜਿਹੀ ਨਾਲੇ।
ਕੀ ਕਿਹਾ?
ਚੁੱਪ ਕਰਕੇ ਬੈਗ ਫੜੋ, ਦੋ ਕੱਪੜੇ ਪਾਓ ਆਪਣੇ, ਕਿਸੇ ਨੂੰ ਪਤਾ ਨਾ ਲੱਗੇ। ਚੁੱਪ ਕਰਕੇ ਇੱਥੇ ਆ ਜਾਓ ਤੇ ਪਰੀ ਨੂੰ ਛੱਡ ਕੇ ਆਓ ਉੱਥੇ।
ਪਰੀ ਨੂੰ?
ਆਹੋ।
ਪਾਗਲ ਆ, ਉਹ ਤੇ ਮੇਰੇ ਬਿਨਾਂ ਸੌਂਦੀ ਨਹੀਂ ਆ, ਉਹਨੂੰ ਮੈਂ ਕਿਵੇਂ ਛੱਡ ਕੇ ਆ ਸਕਦੀ ਆ?
ਯਾਰ ਮੇਰੀ ਸੁਣੋ ਗੱਲ ਤੇ ਸੁਣੋ, ਛੱਡ ਕੇ ਆਓ ਪਰੀ ਨੂੰ। ਬਾਅਦ ਵਿੱਚ ਜਾਣ ਕੇ ਹਾਲ ਚਾਲ ਪੁੱਛਣ ਦੇ ਬਹਾਨੇ ਘਰ ਦੀ ਸੀਆਈਡੀ ਕਿੱਥੋਂ ਲੈਣੀ ਜੇ ਫਿਰ ਮੁੜ ਕੇ ਪਰੀ ਵੀ ਨਾਲ ਆ ਗਈ ਤੇ ਪਤਾ ਤਾਂ ਲੱਗੇ ਘਰ 'ਚ ਕੌਣ ਆਉਂਦਾ, ਕੀ ਕਰਦੇ ਫਿਰ।
ਪਰ ਉਹ ਫਿਰ ਸੋਏਗੀ ਕਿਹਦੇ ਨਾਲ?
ਉਹ ਸੋਏਗੀ, ਦਾਦੀ ਨਾਲ ਸੋ ਜੂਗੀ, ਕੋਈ ਗੱਲ ਨਹੀਂ। ਟੈਨਸ਼ਨ ਤੁਸੀਂ ਆਪਣਾ ਚੁੱਪ ਕਰਕੇ ਇੱਥੇ ਆਇਓ ਬੈਗ ਲੈ ਕੇ ਆਪਣਾ।
ਨਹੀਂ ਤੇ ਇਹ ਨਾ ਨਾ ਹੋਵੇ, ਉਹਦਾ ਸਕੂਲ ਵੀ ਤੇ ਹੁੰਦਾ ਵਾ, ਕਿਵੇਂ ਹੋਊਗਾ ਪੋਸੀਬਲ? ਉਹਨੂੰ ਮੈਂ ਨਾਲ ਹੀ ਲੈ ਆਨੀ ਆ।
ਸਭ ਚੱਲ ਠੀਕ ਆ, ਜੋ ਤੁਹਾਨੂੰ ਸਹੀ ਲੱਗਦਾ ਕਰ ਲਓ, ਤੁਸੀਂ ਚੁੱਪ ਕਰਕੇ ਇੱਥੇ ਆਓ, ਐਵੇਂ ਦਿਮਾਗ ਖਰਾਬ ਕਰਨ ਦੇ ਆਪਣਾ।
ਹੁਣ ਤੂੰ ਦੱਸ, ਮੈਂ ਪਰੀ ਨੂੰ ਨਾਲ ਲੈ ਕੇ ਆਵਾਂ ਕਿ ਘਰੇ ਛੱਡ ਕੇ ਆਵਾਂ?
ਮੈਨੂੰ ਤੇ ਕੁਛ ਨਹੀਂ ਪਤਾ ਜੀ, ਮੈਂ ਕਹਾਂ ਇਹਨੂੰ ਛੱਡ ਕੇ ਆਓ। ਤੁਸੀਂ ਵੀ ਇੱਥੇ ਆ ਗਏ, ਪਰੀ ਵੀ ਆ ਗਏ, ਕੱਲ੍ਹ ਨੂੰ ਕਿਤੇ ਘੁੰਮਣ ਚੱਲ ਗਏ ਜਾਂ ਕੋਈ ਇੱਥੇ ਆ ਗਿਆ, ਕੁਛ ਹੋਰ ਖਰੀਦ ਲਿਆ, ਕੁਛ ਕਰ ਲਿਆ, ਸਾਨੂੰ ਕਿੱਥੋਂ ਪਤਾ ਲੱਗੂਗਾ? ਕਮ ਸੇ ਕਮ ਘਰ ਦੀ ਸੀਆਈਡੀ ਤੇ ਚਾਹੀਦੀ ਕਿ ਚਾਹੀਦੀ ਆਪਾਂ ਨੂੰ?
ਚੱਲ ਠੀਕ ਆ ਫਿਰ।
ਹਾਂ, ਪਰੀ ਕੋਲੋਂ ਪਤਾ ਤਾਂ ਲੱਗਦਾ ਰਹੂਗਾ ਕੀ ਕਰਦੇ ਕੀ ਨਹੀਂ ਕਰਦੇ ਮਗਰੋਂ। ਨਾਲੇ ਆਪੇ ਨੂੰ 2 ਦਿਨ ਪੈਣਗੇ ਨਾ ਸਿਰ ਤੇ, ਤੇ ਆਪੇ ਨਾਨੀ ਚੇਤੇ ਆਊਗੀ ਇਹਨਾਂ ਦੀ।
ਚੱਲ ਚੱਲ ਠੀਕ ਆ ਫਿਰ।
ਚੁੱਪ ਕਰਕੇ ਤੁਸੀਂ ਆਪਣਾ ਬੈਗ ਲੈ ਕੇ ਤੇ ਆ ਜਾਓ।
ਚੱਲ ਠੀਕ ਆ, ਆਉਣ ਲੱਗੀ ਮੈਂ ਫਿਰ।
ਠੀਕ ਆ, ਆਇਓ ਚੁੱਪ ਕਰਕੇ। ਹਾਂ।
ਤੂੰ ਕਿੱਥੇ ਚੱਲੀ ਆਂ?
ਮੈਂ ਮੰਮੀ ਵੱਲ ਚੱਲੀ ਆ।
ਹੋ ਗਿਆ?
ਵੈਸੇ ਹੀ ਚੱਲੀ ਆ, ਹੁਣ ਮੈਂ ਜਾ ਨਹੀਂ ਸਕਦੀ ਉਹਨਾਂ ਵੱਲ?
ਏਡੀ ਕੀ ਗੱਲ ਹੋਈ ਅਚਾਨਕ ਮੰਮੀ ਵੱਲ ਚੱਲੀ?
ਗੱਲ ਗੁੱਲ ਕੋਈ ਨਹੀਂ ਹੋਈ, ਮੈਂ 2 ਕੁ ਦਿਨ ਨਾ ਰੈਸਟ ਕਰਨ ਚੱਲੀ ਆ।
ਪਰੀ ਤੂੰ ਵੀ ਚੱਲੀ ਆ ਉੱਥੇ?
ਨਹੀਂ ਪਾਪਾ।
ਇਹਦੇ ਤੇ ਸਕੂਲ ਆ, 2 ਕੁ ਦਿਨ ਕੋਈ ਗੱਲ ਨਹੀਂ, ਇੱਥੇ ਰਹਿ ਲੂਗੀ। ਜੇ ਨਹੀਂ ਦਿਲ ਲੱਗਦਾ ਨਾ, ਤੂੰ ਵੀ ਕੱਪੜੇ ਪੈਕ ਕਰ ਲੈ ਤੇ ਤੂੰ ਵੀ ਚੱਲ ਮੇਰੇ ਨਾਲ, 2 ਕੁ ਦਿਨ ਆਪਾਂ ਨਾਨੀ ਵੱਲੇ ਹੋ ਕੇ ਆ ਜੰਨੇ ਆ।
ਤੇ ਸ਼ਨੀ ਐਤਵਾਰ ਚੱਲ ਜਿਓ, ਏਡੀ ਕਿਹੜੀ ਗੱਲ ਆ ਕਿ ਜਿਹੜਾ ਹੁਣੇ ਹੀ ਚਲੇ ਜਾਣਾ ਵਾ?
ਕੋਈ ਸ਼ਨੀ ਐਤਵਾਰ ਨਹੀਂ ਜਾਣਾ, ਮੈਂ ਅੱਜ ਹੀ ਜਾਣਾ ਵਾ। ਜੇ ਤੂੰ ਜਾਣਾ ਵਾ ਤੇ ਕੱਪੜੇ ਪੈਕ ਕਰ ਤੇ ਚੱਲ, ਨਹੀਂ ਤੇ ਮੈਂ ਤੇ ਚੱਲੀ ਆ।
ਕਿਰਨ, ਜਾਂ ਤੇ ਗੱਲ ਦੱਸ, ਗੱਲ ਕੀ ਆ? ਇਹ ਕੋਈ ਤਰੀਕਾ ਨਹੀਂ ਆ ਕਿ ਚੁੱਕਿਆ ਬੈਗ ਤੇ ਚੱਲੇ ਆ ਬਾਹਰ, ਚੁੱਕਿਆ ਬੈਗ ਤੇ ਚੱਲੇ ਆ ਬਾਹਰ। ਕੋਈ ਸਰਾਂ 'ਚ ਨਹੀਂ ਰਹਿਣ ਡਏ, ਘਰ 'ਚ ਰਹਿਣ ਡਏ ਜੇ।
ਮੈਨੂੰ ਵੀ ਪਤਾ ਵਾ ਤੇ ਮੈਂ ਚੱਲੀ ਆ।
ਫੇਰ ਜਵਾਬ ਦੇ ਕੇ ਜਾਣਾ ਪਊਗਾ ਕਿਉਂ ਜਾਣਾ ਵਾ।
ਜਵਾਬ ਕਾਹਦਾ ਦੇਣਾ ਵਾ? ਮੈਂ ਕਹਿ ਤੇ ਦਿੱਤਾ ਵਾ ਮੈਂ ਚੱਲੀ ਆ, 2 ਕੁ ਦਿਨ ਬਾਅਦ ਆ ਜਾਂਗੀ ਵਾਪਸ।
ਹਾਂ, ਤੇਰਾ ਨਾ ਕੋਈ ਪੀਜੀ 'ਚ ਨਹੀਂ ਰਹਿਣ ਡਈ ਤੂੰ, ਠੀਕ ਹੈ, ਕਿ ਮੈਂ ਚੱਲੀ ਆ ਤੇ 2 ਦਿਨ ਘਰੇ ਲਾ ਕੇ ਤੇ ਫੇਰ ਆ ਜਾਊਂਗੀ। ਠੀਕ ਹੈ, ਵਿਆਹੀ ਵਰੀ ਆ।
ਕੋਈ ਗੱਲ ਨਹੀਂ, ਇੰਨਾ ਹਾਈਪਰ ਹੋਣ ਦੀ ਕੀ ਲੋੜ ਆ? ਬਾਕੀ ਜਾਣੇ ਤੇ ਸਾਰੇ ਘਰੇ ਹੀ ਆ, ਮੇਰੇ ਇੱਕ ਜਾਣੇ ਤੇ ਜਾਣ ਨਾਲ ਕੀ ਫਰਕ ਪੈ ਜਾਂਦਾ ਇਸ ਘਰ ਨੂੰ?
ਕਾਰਨ ਕੀ ਆ ਜਾਣ ਦਾ? ਸ਼ਨੀ ਐਤਵਾਰ ਕਿਉਂ ਨਹੀਂ ਜਾਂਦੀ?
ਘਰ
ਜੇ ਵੈਸੇ ਹੀ ਜਾਣਾ, ਉਹਨੂੰ ਕਿਉਂ ਨਹੀਂ ਲੈ ਕੇ ਜਾਂਦੀ ਫਿਰ ਨਾਲ ਜਾਣਾ ਤੇ?
ਤੇ ਕਹਿ ਤੇ ਦਿੱਤਾ, ਬੈਗ ਪੈਕ ਕਰ ਲੈ, ਨਾਲ ਚੱਲ ਪੈ ਮੇਰੇ। ਨਹੀਂ ਤੇ ਉੱਥੇ ਕੋਈ ਨਹੀਂ, ਇੱਕ ਦੋ ਤੇਰਾ ਸੂਟ ਪਿਆ ਹੋਣਾ, ਚੱਲ ਨਾਲ ਤੂੰ ਵੀ ਫਿਰ।
ਜਾਣਾ ਵਾ ਨਾ ਤੇ ਜਾ, ਆਵੀਂ ਫਿਰ ਮੇਰੀ ਮਰਜ਼ੀ ਨਾਲ ਜਾ।
ਚੱਲੀ ਆ ਮੈਂ।
ਦਾਦੀ, ਚਾਚੂ।
ਰਹਿਣ ਦੇ, ਕੋਈ ਗੱਲ ਨਹੀਂ, ਇਹਨੂੰ ਜ਼ਿਆਦਾ ਚਾਅ ਚੜਿਆ ਨਾ ਜਾਣ ਦਾ।
ਕੀ ਹੋਇਆ ਭਾਜੀ?
ਆ ਇੱਧਰ ਵੇਖੋ ਜੀ,
ਭਾਬੀ, ਕਿੱਥੇ ਚੱਲੇ ਤੁਸੀਂ?
ਨਵਾਂ ਡਰਾਮਾ ਵੇਖੋ ਜੀ। ਮੈਂ ਜੀ ਅਖੇ ਰੈਸਟ ਕਰਨ ਚੱਲੀ ਆ ਪੇਕੇ, ਹਨਾ?
ਕਿਰਨ ਬੇਟਾ,
ਇੱਥੇ ਦਿਹਾੜੀ ਤੇ ਲਾਣੇ ਨੇ ਇਹਨੂੰ ਆਪਾਂ, ਇੱਥੇ ਦਿਹਾੜੀ ਤੇ ਲਾਇਆ ਵਾ ਜਿਹੜਾ ਨਾ ਇਹ ਚੱਲੀ ਰੈਸਟ ਕਰਨ।
ਕੋਈ ਨੀ, ਕੋਈ ਨੀ, ਚੁੱਪ ਕਰ ਪੁੱਤਰ।
ਚੱਲੀ ਆ ਨਾ?
ਚੱਲੀ ਆ।
ਪੱਕਾ ਚੱਲੀ ਆ?
ਹਾਂਜੀ।
ਚੱਲ ਜਾ।
ਕਿਰਨ, ਦੇਖ ਪੁੱਤਰ, ਤੂੰ ਰੈਸਟ ਕਰਨੀ ਆ ਨਾ, ਤੂੰ ਉੱਥੇ ਕਰ ਲੈ ਰੈਸਟ। ਕੰਮ ਮੈਂ ਆਪੇ ਕਰ ਲਾਂਗੀ ਘਰ ਦਾ। ਕੰਮ ਪਿੱਛੇ ਨਾ ਭੱਜ ਪੁੱਤਰ, ਤੇ ਆਪਣਾ ਘਰ ਨਾ ਖਰਾਬ ਕਰ। ਦੇਖ, ਤੇਰੀ ਕੁੜੀ ਕੀ ਸੋਚਦੀ ਹੋਏਗੀ।
ਕੁੜੀ ਦੀ ਟੈਨਸ਼ਨ ਨਾ ਲਓ, ਉਹਨੂੰ ਮੈਂ ਲੈ ਜਾਵਾਂਗੀ ਤੇ ਹੁਣ ਤੇ ਮੈਂ ਚੱਲੀ ਆ।
ਜਾਣ ਦੋ ਮੰਮੀ, ਨਾ ਰੋਕੋ।
ਉਹ ਤੇ ਬੇਵਕੂਫੀਆਂ ਦੀਆਂ ਗੱਲਾਂ ਕਰਦੀ ਵੀ, ਤੂੰ ਤੇ ਨਾ ਬਣ ਇਸ ਤਰ੍ਹਾਂ ਦਾ। ਆਪਣਾ ਨਹੀਂ ਤੁਹਾਨੂੰ ਦੋਨਾਂ ਮੀਆਂ ਬੀਬੀ ਦਾ, ਤੇ ਬੱਚੇ ਦਾ ਹੀ ਸੋਚ ਲਓ ਬੇਟਾ।
ਮੰਮੀ, ਸਾਰਾ ਕੁਝ ਮੈਂ ਹੀ ਸੋਚਣਾ ਵਾ, ਮੈਂ ਹੀ ਗਲਤ ਆ ਹਰ ਪਾਸਿਓਂ। ਕਿਹਾ ਕੀ ਆ ਮੈਂ ਇਹਨੂੰ, ਦੱਸੋ?
ਜਾਂ ਤੇ
ਚਾਹ ਮੈਂ ਆਪ ਬਣਾ ਕੇ ਪੀਣ ਡਿਆ ਵਾਂ, ਹੋਰ ਕਿੰਨਾ ਕੁ ਮੈਂ ਜ਼ਿੰਦਗੀ 'ਚ ਕੰਪਰੋਮਾਈਜ਼ ਕਰੀ ਜਾਵਾਂ? ਮੇਰੇ ਕੋਲ ਨਹੀਂ ਹੁੰਦਾ ਹੋਰ।
ਦੇਖ ਪੁੱਤਰ, ਹੁਣ ਤੇ ਕੰਪਰੋਮਾਈਜ਼ ਕਰਨਾ ਹੀ ਪੈਣਾ।
ਮੈਂ ਨਹੀਂ ਕਰਨਾ।
ਕੁੜੀ ਦੇਖ, 14-15 ਸਾਲ।
ਸਿਆਣੀ ਆ, ਚੰਗਾ ਵਾ, ਉਹਨੂੰ ਸਮਝ ਆ, ਉਹਨੂੰ ਪਤਾ ਕੌਣ ਸਹੀ ਕੌਣ ਗਲਤ ਆ। ਪੁੱਤ, ਜੇ ਮੈਂ ਗਲਤ ਆ ਨਾ ਤੇ ਮੈਨੂੰ ਦੱਸ ਮੈਂ ਗਲਤ ਆ, ਮੈਂ ਉੱਥੇ ਆਪਣਾ ਸੁਧਾਰ ਕਰੂੰਗਾ।
ਫਿਰ ਇਸ ਤਰ੍ਹਾਂ ਕਿਸ ਤਰ੍ਹਾਂ ਚੱਲੇਗਾ? ਕਿੰਨੀ ਕੁ ਦੇਰ ਚੱਲਣਾ ਵਾ ਏਦਾਂ?
ਛੱਡੋ ਮੰਮੀ ਗੱਲ ਛੱਡੋ, ਜਾਓ ਆਪਣਾ ਕੰਮ ਕਰੋ, ਜਾਓ।